ਇਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦੇ ਨਾਮ ਸੰਦੀਪ ਹੈ ਉਹ ਬਹਿਰਾਮ ਦਾ ਰਹਿਣ ਵਾਲਾ ਹੈ ਤੇ ਦੂਜਾ ਅਬੇ ਹੈ ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈਗਾ ਉਹਨਾਂ ਦੀ ਪੁੱਛਗਿੱਛ ਤੋਂ ਹੀ ਜਿਹੜੇ ਦੋ ਦੋਸ਼ੀ ਹੈ ਉਹ ਅਸੀਂ ਹੋਰ ਆਈਡੈਂਟੀਫਾਈ ਕੀਤੇ ਜਿਦੇ ਵਿੱਚੋਂ ਇੱਕ ਈਸ਼ਵਿੰਦਰ ਈਸ਼ੂ ਤੇ ਦੂਸਰਾ ਅਮਨ ਹੈਗਾ ਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਦੋਸ਼ੀ ਹੈ ਇਹ ਜਲੰਧਰ ਦੇ ਰਹਿਣ ਵਾਲੇ ਹੈ ਤੇ ਇਹਨਾਂ ਏਰੀਆ ਦੇ ਵਿੱਚ ਹੀ ਠਾਰ ਲੈਂਦੇ ਹੈਗੇ ਇਹ ਜਿੱਥੇ ਮੌਕੇ ਤੇ ਆਪਾਂ ਖੜੇ ਆ ਪਿੰਡ ਖਾਨਖਾਨਾ ਪੀਐਸ ਮੁਕੰਦਪੁਰ ਇਹ ਠਾਰ ਦੇ ਬਾਰੇ ਵੀ ਸਾਨੂੰ ਉਹਨਾਂ ਦੋਸ਼ੀਆਂ ਤੋਂ ਤੇ ਕੱਲ ਜਦੋਂ ਸਾਨੂੰ ਪਤਾ ਸੀਗਾ ਕਿ ਉਹਨਾਂ ਨੇ ਇੱਥੇ ਠਹਿਰ ਲੈਣੀ ਹੈ ਜਦੋਂ ਸਾਡੀਆਂ ਜੁਆਇੰਟ ਟੀਮਸ ਜਿਹਦੇ ਵਿੱਚ ਸਾਡੀ CIA ਤੇ PS ਬਰਾਮ ਦੀਆਂ ਟੀਮਾਂ ਸੀਗੀਆਂ ਜਦੋਂ ਉਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਘੇਰਾ ਪਾਇਆ ਤਾਂ ਅੱਗੋਂ ਇਹ ਦੋ ਦੋਸ਼ੀਆਂ ਜਿਹਦੇ ਵਿੱਚ ਈਸ਼ਵਿੰਦਰ ਤੇ ਅਮਨ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇਹਨਾਂ ਕੋਲ ਦੋ ਵੈਪਨ ਸੀਗੇ ਈਸ਼ਵਿੰਦਰ ਕੋਲ ਇੱਕ ਕਲੌਕ ਵੈਪਨ ਸੀਗਾ ਤੇ ਦੂਸਰਾ ਸੀਗਾ ਉਹਦੇ ਕੋਲ 34 ਦਾ ਪਿਸਟਲ ਸੀਗਾ ਤੇ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਟੋਟਲ 6 ਫਾਇਰ ਕੀਤੇ ਜਿਹੜੇ ਦੋ ਫਾਇਰ ਸਾਡੀ ਸਰਕਾਰੀ ਐਸਐਚਓ ਦੀ ਸਰਕਾਰੀ ਗੱਡੀ ਦੇ ਉੱਤੇ ਲੱਗੇ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇਹਨਾਂ ਦੋਵਾਂ ਦੋਸ਼ੀਆਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ ਸ਼ਵਿੰਦਰ ਈਸ਼ੂ ਦੇ ਦੋਵਾਂ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਤੇ ਜਿਹੜਾ ਅਮਨ ਹੈਗਾ ਉਹਦੇ ਰਾਈਟ ਲੈਗ ਦੇ ਵਿੱਚ ਗੋਲੀ ਲੱਗੀ ਹੈਗੀ ਉਸ ਤੋਂ ਬਾਅਦ ਤੁਰੰਤ ਇਹਨਾਂ ਨੂੰ ਮੈਡੀਕਲ ਹੈਲਪ ਦੇ ਲਈ ਅਸੀਂ ਸਿਵਲ ਹਸਪੀਟਲ ਪਹੁੰਚਾਇਆ ਹੈਗਾ ਤੇ ਡਾਕਟਰ ਦੇ ਦੱਸਣ ਦੇ ਮੁਤਾਬਕ ਇਹਨਾਂ ਦੋਵਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਸਟੇਬਲ ਹੈਗੀ ਹੈ ਜਿਹੜਾ 124 ਨੰਬਰ ਮੁਕੱਦਮਾ ਦਰਜ ਹੋਇਆ ਸੀ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਪੁੱਤਰ ਅਜੀਤ ਸਿੰਘ ਜੋ ਕਿ ਹੁਣ ਕੈਨੇਡਾ ਦੇ ਵਿੱਚ ਰਹਿੰਦਾ ਹੈਗਾ ਪਿੱਛੂ ਇਹ ਮਢਾਲੀ ਦਾ ਰਹਿਣ ਵਾਲਾ ਹੈਗਾ ਤੇ ਇਹਦਾ ਚਾਚਾ ਦਾਰਾ ਸਿੰਘ ਇਹਨਾਂ ਦੋਵਾਂ ਨੇ ਮਿਲ ਕੇ ਜਿਹੜੀ ਹੈ ਇਹ ਸਾਜ਼ਿਸ਼ ਇੱਕ ਵਿਅਕਤੀ ਨੂੰ ਮਾਰਨ ਦੇ ਲਈ ਰਚੀ ਸੀਗੀ ਤੇ ਇਹਦੇ ਵਿੱਚ ਉਹਨਾਂ ਨੇ ਇੱਕ ਰਾਜੂ ਵਾਲਖ ਜੋ ਕਿ ਹਜੇ ਤੱਕ ਗ੍ਰਿਫਤਾਰ ਨਹੀਂ ਹੈ ਜਲੰਧਰ ਦਾ ਰਹਿਣ ਵਾਲਾ ਹੈ ਇਹਨੂੰ ਕੰਟੈਕਟ ਕੀਤਾ ਤੇ ਨਾਲ ਹੀ ਸੋਨੂ ਕਤਰੀ ਵੀ ਇਹਦੇ ਵਿੱਚ ਇਨਵੋਲ ਸੀਗਾ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਬਾਇ ਨੇਮ ਅਸੀਂ ਵਿੱਚ ਨਾਮਿਨੇਟ ਕਰ ਲਿਆ ਹੈਗਾ ਤੇ ਇਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਲੀਗਲ ਕਾਰਵਾਈ ਬਣਦੀ ਹੈ ਉਹ ਕਰਾਂਗੇ ਜਿਹੜੇ ਦੋ ਦੋਸ਼ੀ ਸੀਗੇ ਸ਼ਿਵਿੰਦਰ ਤੇ ਅਮਨ ਜਿਹੜੇ ਕਿ ਪੁਲਿਸ ਫਾਇਰਿੰਗ ਦੇ ਵਿੱਚ ਜਿਹੜੇ ਇੰਜਰਡ ਹੋਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਬੜੇ ਹੀ ਹੀਨियस ਕ੍ਰਾਈਮ ਦੇ ਜਿਹੜੇ ਮੁਕਦਮੇ ਦਰਜ ਹੈਗੇ ਨੇ ਇੱਕ ਬਿਆਸ ਦੇ ਵਿੱਚ ਇੱਕ ਸਤਨਾਮ ਨਿਯਾਮ ਦੇ ਵਿਅਕਤੀ ਦਾ ਇੱਕ ਇਹਨਾਂ ਨੇ ਕਤਲ ਕੀਤਾ ਉਹ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਹੈ ਤੇ ਗੜਸ਼ੰਕਰ ਦੇ ਵਿੱਚ ਵੀ ਇਹਨਾਂ ਨੇ ਕੁਸ਼ ਇੱਕ ਐਕਸਟਰੈਸ਼ਨ ਦੇ ਵਾਸਤੇ ਫਾਇਰਿੰਗ ਕੀਤੀ ਹੈ ਉਹ ਵੀ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਹੈ ਕੱਲ੍ਹ ਇਹ ਘਟਾ ਅੰਜਮ ਦਾ ਘਰ ਹਾਂਜੀ ਕੱਲ੍ਹ ਘਟਨਾ ਕਿੰਨੇ ਵਜੇ ਹੋਇਆ ਸਰ ਆ ਜੀ ਇਹ ਗੱਲ ਜਿਹੜੀ ਘਟਨਾ ਹੈਗੀ ਹੈ ਸ਼ਾਮ 5 6 ਵਜੇ ਦੀ ਹੈਗੀ ਹੈ ਕਿਉਂਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ ਜਿਹੜੇ ਦੋ ਦੋਸ਼ੀ ਅਸੀਂ ਆਲਰੇਡੀ ਗ੍ਰਫਤਾਰ ਕੀਤੇ ਸੀਗੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਇੱਥੇ ਪਹਿਲਾਂ ਵੀ ਇਕੱਠੇ ਰਹਿੰਦੇ ਰਹੇ ਆ ਚਾਰੇ ਦੋਸ਼ੀ ਤੇ ਕੱਲ ਵੀ ਇਹਨਾਂ ਨੇ ਇਕੱਠੇ ਇੱਥੇ ਹੋਣਾ ਸੀਗਾ ਤੇ ਉਸ ਤੋਂ ਬਾਅਦ ਵਾਰਦਾਤ ਕਰਨ ਦੇ ਲਈ ਇਹਨਾਂ ਨੇ ਮੰਡਾਲੀ ਜਾਣਾ ਸੀਗਾ ਜਿਹੜੇ ਵਿਅਕਤੀ ਨੂੰ ਇਹ ਮਾਰਨ ਦੀ ਕੋਸ਼ਿਸ਼ ਕਰਦੇ ਪਏ ਜਿਹੜਾ ਮੰਨ ਨੇ ਜਿਹੜੇ ਦੂਜੇ ਬੰਦੇ ਨੇ ਕਿ ਪਹਿਲਾਂ ਕੋਈ ਮਾਮਲਾ ਦਾ ਨਮਾਸ਼ੀ ਜਿਲਚਾ ਨੇ ਤੇ ਇਹਨਾਂ ਦੇ ਨਮਾਸ਼ਹਿਰ ਦੇ ਵਿੱਚ ਦਰਜ ਨਹੀਂ ਹੈਗਾ ਬਟ ਹਾਂ ਇਹਨਾਂ ਤੇ ਪਹਿਲਾਂ ਇੱਕ ਮਰਡਰ ਦਾ ਮਕਦਮਾ ਦਰਜ ਹੈਗਾ ਬਿਆਸ ਦੇ ਵਿੱਚ ਇਹਨਾਂ ਨੇ ਇੱਕ ਦੋਸ਼ੀ ਦਾ ਕਤਲ ਇਦੇ ਵਿੱਚ ਸਾਨੂੰ ਜਿਹੜਾ ਇਹਨਾਂ ਕੋਲ ਵੈਪਨ ਸੀਗੇ ਉਹਦੇ ਵਿੱਚੋਂ ਇੱਕ ਇੱਕ ਜਿੰਦਾਕਾਰਸ ਦੋਵਾਂ ਕੋਲ ਮਿਲੇ ਹੈਗੇ ਸਰ ਇਹਨਾਂ ਨੇ ਪੁਲਿਸ ਪਾਰਟੀ ਤੇ ਵੀ ਫਾਇਰ ਕੀਤੇ ਆ ਬਿਲਕੁਲ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹਨਾਂ ਨੇ 6 ਫਾਇਰ ਟੋਟਲ ਕੀਤੇ ਆ ਪੁਲਿਸ ਪਾਰਟੀ ਤੇ ਜਿਹੜੇ ਦੋ ਫਾਇਰ ਹੈਗੇ ਆ ਉਹ ਐਸਐਚਓ ਦੀ ਗੱਡੀ ਤੇ ਲੱਗੇ ਸਰ ਤੁਸੀਂ ਹੁਣੇ ਕਿਹਾ ਜੀ ਉਹਨਾਂ ਨੇ ਦੋਸ਼ੀ ਦੇ ਬਿਆਸ ਦੇ ਵਿੱਚ ਦੋਸ਼ੀ ਨੂੰ ਕਤਲ ਕੀਤਾ ਸੀਗਾ ਤੇ ਉਹ ਜਿਹੜੇ ਦੋਸ਼ੀ ਨੂੰ ਕਤਲ ਕੀਤਾ ਸੀ ਉਹਦੇ ਤੇ ਕੀ ਮੁਕੱਦਮਾ ਦਰਸੀ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਦੋਸ਼ੀਆਂ ਨੇ ਉਹਨੂੰ ਕਤਲ ਕੀਤਾ ਸੀਗਾ ਤੇ ਉਹ ਜਿਹੜਾ ਉਹ ਵੀ ਜਿਹੜਾ ਸੀਗਾ ਇਹਨਾਂ ਦਾ ਸਾਨੂੰ ਜੋ ਪਤਾ ਲੱਗਿਆ ਹਜੇ ਤੱਕ ਬਟ ਇਹ ਕੋਈ ਇਹ ਨਹੀਂ ਪਤਾ ਕਿ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਨੂੰ ਪੁਰਾਣਾ ਜਾਣਦਾ ਸੀਗਾ ਬਟ ਉਹਦੇ ਖਿਲਾਫ ਕੋਈ ਮੁਕਦਮਾ ਦਰਜ ਹੈ ਕਿ ਨਹੀਂ ਹੈ ਇਹ ਹਜੇ ਕਲੀਅਰ ਨਹੀਂ ਹੈ ਹੁਣ ਸਾਰੇ ਮੰਨ ਲਿਆ ਜਾਗੇ ਸਾਰੇ ਉਹਨੂੰ ਆ ਬਿਲਕੁਲ ਜੀ ਇਹਨਾਂ ਨੂੰ ਐਸੀ ਐਡਮਿਟ ਕਰਾਤਾ ਹੈਗਾ ਤੇ ਜਦੋਂ ਵੀ ਸਾਨੂੰ ਡਾਕਟਰ ਦੱਸਣਗੇ ਅਸੀਂ ਇਹਨਾਂ ਦਾ ਰਿਮਾਰਡ ਲਵਾਂਗੇ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ ਕੋਈ ਸੋਨੂ ਖੱਤਰੀ ਵਰਗੇ ਇਹ ਕੁਝ ਪੈਸਿਆਂ ਦਾ ਲਾਲਚ ਦੇ ਕੇ ਜਿਹੜੇ ਇੱਥੇ ਸਾਡਾ ਯੂਥ ਹੈ ਉਹਨਾਂ ਤੋਂ ਗਲਤ ਕੰਮ ਕਰਵਾਉਂਦੇ ਆ ਬਟ ਉਹ ਜਿਹੜਾ ਉਹਦਾ ਖਮਿਆਜ਼ਾ ਹੈਗਾ ਯੂਥ ਨੂੰ ਭੁਗਤਣਾ ਪੈਂਦਾ ਤਾਂ ਜਿਹੜੇ ਐਜੇ ਬੰਦੇ ਬਾਹਰ ਬੈਠੇ ਆ ਇਹਨਾਂ ਦੀ ਗੱਲਾਂ ਵਿੱਚ ਨਾਣ ਤੇ ਆਪਣਾ ਸਹੀ ਰਾਹ ਤੇ ਚੱਲ